ਪੇਵਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਖੀ ਇੱਕ ਵਾਰ ਫਿਰ ਤੋਂ ਫੂਲ ਡੋਜ਼ ਖਬਰਾਂ ਦੇ ਨਾਲ ਸਵਾਗਤ ਕਰਦੇ ਹਾਂ ਇਸ ਵਕਤ ਅਸੀਂ ਖੜੇ ਹਾਂ ਰਾਜਪੁਰਾ ਦੀ ਅਮਰਦੀਪ ਕਲੋਨੀ ਵਿੱਚ ਜਿੱਥੇ ਕੀ ਜੋ ਇੱਕ ਅਮਨਦੀਪ ਜੋ ਕਿ 에ਅਰ ਫੋਰਸ ਵਿੱਚ ਲੈਫਟੀਨੈਂਟ ਕਮਾਂਡਰ ਹੈ ਉਹਨਾਂ ਨੂੰ ਜੋ ਹੈ ਅ ਅੱਜ 15 ਅਗਸਤ ਦੇ ਮੌਕੇ ਤੇ ਰਾਸ਼ਟਰਪਤੀ ਵੱਲੋਂ ਜੋ ਹੈ ਗੈਲੈਂਟਰੀ ਅਵਾਰਡ ਦੇ ਲਈ ਨੋਮੀਨੇਟ ਕੀਤਾ ਗਿਆ ਹੈ ਤੇ ਅੱਜ ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਵਿਸ਼ੇਸ਼ ਤੌਰ ਤੇ ਇੱਥੇ ਜੋ ਹਲਕਾ ਵਿਧਾਇਕ ਮੈਡਮ ਹੈ ਮੈਡਮ ਨੀਨਾ ਮੀਤਲ ਇੱਥੇ ਆਪਣੀ ਪੂਰੀ ਫੈਮਿਲੀ ਦੇ ਨਾਲ ਪਹੁੰਚੇ ਹੋਏ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਐਡਾ ਵੱਡਾ ਸਨਮਾਨ ਔਰ ਐਡੀ ਛੋਟੀ ਉਮਰ ਵਿੱਚ ਲੈਣਾ ਉਹ ਕਿੱਥੇ ਪੂਰੇ ਰਾਜਪੁਰਾ ਦੇ ਲਈ ਫਕਰ ਦੀ ਫਕਰ ਦੀ ਗੱਲ ਹੈ ਹਾਲਾਂਕਿ ਰਾਜਪੁਰਾ ਦਾ ਤੇ ਰਹਿਣ ਵਾਲਿਆ ਲੇਕਿਨ ਇਹ ਵਾਲੀ ਜੋ ਗਲੈਂਟਰੀ ਅਵਾਰਡ ਹੈ ਇਹ ਪੂਰੇ ਦੇਸ਼ ਦੇ ਲਈ ਫਕਰ ਵਾਲੀ ਗੱਲ ਹੈ ਤੇ ਅਸੀਂ ਗੱਲਬਾਤ ਕਰਾਂਗੇ ਅਮਨਦੀਪ ਸਿੰਘ ਨਾਲ ਤੇ ਨਾਲੇ ਹਲਕਾ ਵਿਧਾਇਕ ਮੈਡਮ ਨੀਨਾ ਮਿਤਰ ਨਾਲ ਜਤਿੰਦਰ ਲੱਕੀ A1 نیوز ਪੰਜਾਬੀ ਰਾਜਪੁਰਾ ਜੀ ਜਨਾਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡੇ ਰਾਜਪੁਰੇ ਦੇ ਨੌਜਵਾਨ ਬੱਚੇ ਅਮਨਦੀਪ ਜੀ ਨੂੰ ਅੱਜ ਗਲੈਂਟਰੀ ਅਵਾਰਡ ਦੇ ਕੱਲ 15 ਅਗਸਤ ਤੇ ਅਨਾਉਂਸਮੈਂਟ ਹੋਈ ਹੈ ਤਾਂ ਰਾਜਪੁਰੇ ਚ ਸਾਰਿਆਂ ਲਈ ਸਾਡੇ ਲਈ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਔਰ ਇਹ ਦੂਸਰਾ ਦਿਯੋਤ ਫੈਮਿਲੀ ਸਾਰੀ ਹੀ ਦੇਸ਼ ਦੀ ਸੇਵਾ ਲਈ ਲੱਗੀ ਹੋਈ ਹੈ ਜਿਵੇਂ ਇਹਨਾਂ ਨੇ ਦੱਸਿਆ ਕਿ ਸਾਡੇ ਦਾਦਾ ਜੀ ਤੋਂ ਲੈ ਕੇ ਉਸ ਤੋਂ ਬਾਅਦ ਫਾਦਰ ਸਾਹਿਬ ਔਰ ਖੁਦੇ ਬੱਚੇ ਸਾਡੇ ਔਰ ਇਹਨਾਂ ਦੀ ਵਾਈਫ ਵੀ ਇਸੇ ਲਾਈਨ 'ਚ ਨੇ ਤਾਂ ਇੱਕ ਇਹ ਪਰਿਵਾਰ ਜਿਵੇਂ ਕਹੂੰ ਨਾ ਪੂਰਾ ਪਰਿਵਾਰ ਦੇਸ਼ ਪ੍ਰਤੀ ਸਮਰਪਿਤ ਹੈ ਔਰ ਇਹਨਾਂ ਦੀ ਅਚੀਵਮੈਂਟ ਲਈ ਅੱਜ ਜਿਹੜਾ ਰਾਸ਼ਟਰਪਤੀ ਅਵਾਰਡ ਅਨਾਉਂਸ ਹੋਇਆ ਤਾਂ ਬਹੁਤ ਹੀ ਖੁਸ਼ੀ ਆ ਉਹਦੇ ਲਈ ਅਸੀਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਜਿੱਦੋਂ ਸਾਨੂੰ ਕੱਲ ਪਤਾ ਲੱਗਿਆ ਤਾਂ ਸਾਥੋਂ ਰਿਹਾ ਨਹੀਂ ਗਿਆ ਇਹਨਾਂ ਨੇ ਕਿਹਾ ਕਿ ਅਸੀਂ ਆਨੇ ਆਂ ਲੇਕਿਨ ਨਹੀਂ ਸਾਡੇ ਲਈ ਬੜਾ ਪ੍ਰਾਊਡ ਹੈ ਤਾਂ ਅਸੀਂ ਖੁਦ ਆਵਾਂਗੇ ਤੇ ਅੱਜ ਅਸੀਂ ਚੱਲ ਕੇ ਬੱਚੇ ਨੂੰ ਕੰਗ੍ਰੈਚੁਲੇਟਸ ਕਿਹਾ ਨਾ ਆਇਆ ਔਰ ਬlesing ਵੀ ਦੇਣ ਆਇਆ ਕਿ ਬਾਬਾ ਜੀ ਇਹਨਾਂ ਇਸ ਪਰਿਵਾਰ ਤੇ ਹਮੇਸ਼ਾ ਮੇਰ ਭਰਿਆ ਹੱਥ ਰੱਖਣ ਔਰ ਹਮੇਸ਼ਾ ਦੇਸ਼ ਦੀ ਸੇਵਾ ਕਰਨ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਰਾਜਪੁਰੇ ਦੇ ਖਾਸ ਕਰਕੇ ਯੂਥ ਨੂੰ ਦੇਖੋ ਮੈਂ ਰਾਜਪੁਰੇ ਦੇ ਯੂਥ ਨੇ ਹੀ ਕਹੂੰਗੀ ਕਿ ਅੱਜ ਸਾਨੂੰ ਇਸ ਸਾਰੇ ਯੂਥ ਨੂੰ ਸਾਡੇ ਬੱਚੇ ਅਮਨਦੀਪ ਜੀ ਨੂੰ ਇੱਕ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਸਾਨੂੰ ਅੱਗੇ ਚੱਲਣਾ ਚਾਹੀਦਾ ਹੈ ਅੱਜਕੱਲ ਜਿਹੜਾ ਯੂਥ ਸਾਡਾ ਨਸ਼ਿਆਂ 'ਚ ਪੈ ਰਿਹਾ ਹੈ ਵੀ ਕੁਝ ਨਹੀਂ ਹੈ ਉਸ ਚ ਜ਼ਿੰਦਗੀਆਂ ਬਰਬਾਦ ਹੈ ਹੋਰ ਕੁਝ ਵੀ ਨਹੀਂ ਹੈ ਸਾਨੂੰ ਬੱਚਿਆਂ ਨੂੰ ਜੇ ਅਸੀਂ ਆਪਦੀ ਕੋਈ ਇੱਕ ਟਾਰਗੇਟ ਧਾਰ ਲਈਏ ਕਿ ਅਸੀਂ ਇਹ ਕਰਨਾ ਹੈ ਤਾਂ ਅਸੀਂ ਕਰ ਸਕਦੇ ਹਾਂ ਕਿਉਂਕਿ ਯੂਥ ਹੀ ਸਾਡਾ ਅੱਗੇ ਫਿਊਚਰ ਹੈ ਯੂਥ ਸਾਡਾ ਇੱਕ ਅੱਛੀ ਲਾਈਨ 'ਤੇ ਅੱਛੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੇਗਾ ਤਾਂ ਸਾਡਾ ਯੂਥ ਹੀ ਸਾਡੇ ਦੇਸ਼ ਨੂੰ ਸੰਭਾਲੇਗਾ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਸਕੂਲ ਚਲਾ ਰਹੇ ਨੇ ਅੱਛੀ ਐਜੂਕੇਸ਼ਨ ਦੇ ਰਹੇ ਨੇ ਤਾਂ ਮੈਂ ਕਹਿੰਦੀ ਹਾਂ ਬਹੁਤ ਅੱਛਾ ਹੈ ਕਿ ਯੂਥ ਨੂੰ ਵੀ ਸਾਡੇ ਨੂੰ ਅੱਛੇ ਰਸਤੇ 'ਤੇ ਚੱਲਣਾ ਚਾਹੀਦਾ ਹੈ ਕੁਝ ਜੇ ਸਾਨੂੰ ਨੌਲੇਜ ਦੀ ਜ਼ਰੂਰਤ ਹੈ ਮੈਂ ਕਹਿੰਦੀ ਹਾਂ ਇਸ ਪਰਿਵਾਰ ਲੋ ਕਿ ਦੇਸ਼ ਦੀ ਸੇਵਾ ਕੀਤੀ ਜਾਂਦੀ ਹੈ ਕਿੱਦਾਂ ਕੀਤੀ ਜਾਂਦੀ ਹੈ ਕੋਈ ਇਸ ਤਰ੍ਹਾਂ ਦਾ ਹੀ ਪ੍ਰੋਗਰਾਮ ਬਣ ਸਕਦਾ ਜਿਵੇਂ ਇਹਨਾਂ ਨੂੰ ਨੌਲੇਜ ਹੈਗੇ ਸਕੂਲ ਦੀ ਕਾਲਜ ਦੀ ਕੋਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਾਂ ਇੱਥੇ ਸਕੂਲਾਂ ਦੇ ਵਿੱਚ ਇਹਨਾਂ ਦਾ ਲੈਕਚਰ ਕਰਾਇਆ ਜਾਵੇ ਦੇਖੋ ਇਹ ਹਾਲੇ ਬਹੁਤ ਬਿਜ਼ੀ ਨੇ ਸਿਰਫ 2 ਦਿਨਾਂ ਲਈ ਆਏ ਨੇ ਅੱਜ ਹਾਂ ਅਸੀਂ ਅੱਜ ਇਹਨਾਂ ਦਾ ਜਿਵੇਂ ਕਹਿੰਦੇ ਵੈਲਿਊਏਬਲ ਟਾਈਮ ਲਿੱਤਾ ਹੈ ਦਾ ਇਹਨਾਂ ਤੋਂ ਨਹੀਂ ਇਹਨਾਂ ਦੇ ਫਾਦਰ ਸਾਹਿਬ ਦਾ ਅਸੀਂ ਜਰੂਰ ਟਾਈਮ ਲਵਾਂਗੇ ਜਿੱਥੇ ਅਸੀਂ ਇੱਕ ਯੂਥ ਦੇ ਅੱਗੇ ਇੱਕ ਇਹਨਾਂ ਦਾ ਲੈਕਚਰ ਕਰਵਾ ਸਕੀਏ ਤਾਂ ਕਿ ਯੂਥ ਨੂੰ ਜਿਹੜਾ ਹਾਂ ਕਿ ਯੂਥ ਨੂੰ ਅੱਛੇ ਰਸਤੇ ਤੇ ਪਾਇਆ ਜਾਵੇ ਬਾਕੀ ਜਦੋਂ ਸਾਡਾ ਬੱਚਾ ਮੰਦਿਰ ਜੀ ਅਗਲੀ ਵਾਰ ਆਣਗੇ ਮੈਂ ਇਹ ਕਹਿੰਨੀ ਆ ਪ੍ਰਾਈਜ਼ ਲੈ ਕੇ ਦੇਖੋ ਮੰਮੀ ਪਾਪਾ ਕੋਲੇ ਤਾਂ ਪ੍ਰਾਈਜ਼ ਲੈ ਕੇ ਆਣਗੇ ਆਣਗੇ ਤਾਂ ਸਾਡੇ ਰਾਜਪੁਰੇ ਲਈ ਅਸੀਂ ਇੱਕ ਵੱਡੀ ਅਚੀਵਮੈਂਟ ਹੋਊਗੀ ਉਦੋਂ ਅਸੀਂ ਇੱਕ ਮੈਂ ਕਹੂੰਗੀ ਅਸੀਂ ਵੱਡਾ ਗ੍ਰੈਂਡ ਵੈਲਕਮ ਕਰਾਂਗੇ ਮੈਡਮ ਇੱਕ ਗੱਲ ਹੋਰ ਜਿਵੇਂ ਕਿ ਇਹਨਾਂ ਨੂੰ ਗਲੈਂਟਰੀ ਵਾਰਡ ਮਿਲੇਆ ਤੁਸੀਂ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪਰਵੰਤ ਸਿੰਘ ਮਾਨ ਨੂੰ ਵੀ ਦੱਸੋਗੇ ਵੀ ਸਾਡੇ ਰਾਜਪੁਰੇਵ ਜੀ ਇੰਨੀ ਵੀ ਅਚੀਵਮੈਂਟ ਲੈ ਕੇ ਇੱਕ ਨੌਜਵਾਨ ਜਿਹੜਾ ਹੈ ਅੱਜ ਗਲੈਂਟਰੀ ਵਾਰਡ ਲੈ ਕੇ ਰਾਸ਼ਟਰਪਤੀ ਨੂੰ ਪੰਜਾਬ ਸਰਕਾਰ ਵੱਲੋਂ ਵੀ ਕੋਈ ਨੋਬੀ ਸମ୍ਮਾਨ ਦਿੱਤਾ ਜੀ ਬਿਲਕੁਲ ਜੀ ਮੈਂ ਅੰਦਰ ਬੈਠੇ ਹੀ ਸੋਚ ਰਹੀ ਸੀ ਕਿ ਅੱਜ ਹੀ ਮੈਂ ਆਪਣਾ ਇੱਕ ਆਪਣੇ ਵੱਲੋਂ ਇੱਕ ਲੈਟਰ ਸੀਐਮ ਸਾਹਿਬ ਨੂੰ ਲਿਖੂਗੀ ਕਿ ਸਾਡੇ ਲਈ ਰਾਜਪੁਰੇ ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਸਾਡੇ ਬੱਚੇ ਨੂੰ ਗਲੈਂਟਰੀ ਅਵਾਰਡ ਮਿਲਿਆ ਤਾਂ ਉਸ ਤੋਂ ਬਾਅਦ ਇਹਨਾਂ ਤੋਂ ਹੀ ਟਾਈਮ ਲੈ ਕੇ ਜਦੋਂ ਇਹ ਹੋਣਗੇ ਇੱਥੇ ਰਾਜਪੁਰਾ ਵਿੱਚ ਅਵੇਲੇਬਲ ਹੋਣਗੇ ਤਾਂ ਮੇਰੀ ਕੋਸ਼ਿਸ਼ ਹੋਊਗੀ ਕਿ ਪੂਰੀ ਫੈਮਿਲੀ ਨੂੰ ਮੈਂ ਸੀਐਮ ਸਾਹਿਬ ਨੂੰ ਮਿਲਵਾ ਕੇ ਉਹਨਾਂ ਤੋਂ ਵੀ ਇਹਨਾਂ ਨੂੰ ਮਤਲਬ ਥੈਂਕਸ ਕਰਾ ਕੇ ਲਿਆਵਾ ਹਸਨਵਾਣਿਤ ਕਰਵਾ ਕੇ ਲਿਆਵਾ ਅਮਨਦੀਪ ਸਿੰਘ ਦਿਵੋਤ ਹੈ ਤੇ ਮੈਂ ਰਾਜਪੁਰਾ ਸ਼ਹਿਰ ਤੋਂ ਦੋਨ ਕਰਦਾ ਮੈਂ ਪ੍ਰੈਜ਼ੀਡੈਂਟ ਵੱਲੋਂ ਵਾਇਊਸੇਨਾ ਮੈਡਲ ਗੈਲੈਂਟਰੀ ਅਵਾਰਡ ਮੈਨੂੰ ਕਨਫਰ ਕੀਤਾ ਗਿਆ ਉਹਨਾਂ ਨੇ ਕੱਲ ਇਹ ਅਨਾਉਂਸ ਹੋਇਆ ਹੈ ਇੰਡੀਪੈਂਡੈਂਟ 79th ਇੰਡੀਪੈਂਡੈਂਸ ਡੇ ਤੇ ਐਂਡ ਤੁਹਾਨੂੰ ਪਤਾ ਹੀ ਹੈ ਰੀਸੈਂਟਲੀ ਅਸੀਂ ਇੰਡੀਆ ਨੇ ਕਈ ਆਪਰੇਸ਼ਨਸ ਕੀਤੇ ਨੇ ਉਹਨਾਂ ਦੇ ਵਿੱਚ ਮੈਂ ਇੱਕ ਆਪਰੇਸ਼ਨ ਦਾ ਮੇਜਰ ਰੋਲ ਪਲੇ ਕੀਤਾ ਜਿਸ ਕਰਕੇ ਮੇਰੀ ਇਸ ਗੈਲੈਂਟਰੀ ਆਕ ਨੂੰ ਪ੍ਰੈਜ਼ੀਡੈਂਟ ਨੇ ਸਨਮਾਨਿਤ ਕੀਤਾ ਹੈ ਐਂਡ ਆਈ ਐਮ ਗ੍ਰੇਟਫੁਲ ਕਿ ਅੱਜ ਮੈਮ ਇੱਥੇ ਆਇਨੇ ਮੈਨੂੰ ਇਸ ਵਾਸਤੇ ਮਿਲਣ ਲਈ ਥੈਂਕ ਯੂ ਫਾਰ ਸਪੇਰਿੰਗ ਯੂਰ ਟਾਈਮ ਮੈਮ ਐਂਡ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਸਿਰਫ ਯੂਥ ਨੂੰ ਇਹ ਕਹਿਣਾ ਚਾਹਾਂਗਾ ਵੀ ਅਸੀਂ ਆਪਣਾ ਮਨ ਕਿਸੇ ਚੀਜ਼ ਤੇ ਲਾਈਏ ਦੇਸ਼ ਦੇ ਵਾਸਤੇ ਅੱਛਾ ਕੰਮ ਕਰੀਏ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ ਤੇ ਆਪਣੇ ਇਲਾਕੇ ਦੇ ਵਿੱਚ ਜੋ ਹੈ ਅਛਾਈ ਤੇ ਅੱਛੀਆਂ ਚੀਜ਼ਾਂ ਨੂੰ ਬढ़ावा ਦਈਏ ਜੀ ਵੀ ਕਿ ਸੰਨ ਪਤਾ ਲੱਗੇ ਕਿ ਤੁਹਾਡੀ ਪੂਰੀ ਫੈਮਿਲੀ ਜਿਹੜੀ ਹੈ 에어ਫੋਰਸ ਸਾਡੀ ਥੋੜੀ ਬੈਕਗ੍ਰਾਉਂਡ ਉਸ ਬਾਰੇ ਥੋੜੀ ਜੀ ਗੱਲ ਦੱਸੋ ਵੀ ਫਾਦਰ ਸਾਹਿਬ ਤੇ ਤੁਸੀਂ ਜੀ ਮੈਂ ਦੇਸ਼ ਦੀ ਸੇਵਾ ਅਛਸੀ ਕਹਿ ਸਕਦੇ ਆ ਵੀ ਸਾਡੀ ਦਿਹੋਤ ਫੈਮਿਲੀ ਮੈਂ 4th ਜਨਰੇਸ਼ਨ ਉਸ ਦਾ ਹੈਗਾ ਮੇਰੇ ਪਰਦਾਦਾ ਜੀ ਜਿਹੜੇ ਸੀਗੇ ਗ੍ਰੇਡ ਗ੍ਰੈਂਡਫਾਦਰ ਜਥੇਦਾਰ ਫਕੀਰ ਸਿੰਘ ਜੀ ਹੀ ਵਾਸ ਫਰੀडम फाइਟਰ ਫਿਰ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ 에ਅਰਫੋਰਸ ਦੇ ਵਿੱਚ ਹੀ ਮਾਸਟਰ ਵਾਰਡ ਆਫਸਰ ਰਟਾਇਰਡ ਸੀਗੇ ਮਾਸਟਰ ਵਾਰਡ ਆਫਸਰ ਮਹਿੰਦਰ ਸਿੰਘ ਦਿਹੋਤ ਤੇ ਮੇਰੇ ਫਾਦਰ ਗਰੁੱਪ ਕੈਪਟਨ ਕੇਜੀਐਸ ਦਿਹੋਤ ਅੱਜ ਵੀ ਰਿਟਾਇਰਡ ਹੈ ਫਾਈਟਰ ਪਾਇਲਟ ਸੀਗੇ ਹੁਣ ਵੀ ਇਹ ਸਿਵਲ ਦੇ ਵਿੱਚ ਫਲਾਈਂ ਕਰ ਰਹੇ ਨੇ ਤੇ ਹੁਣ ਏਰੀਆ ਦੇ ਵਿੱਚ ਸਕੂਲ ਵੀ ਚਲਾ ਰਹੇ ਨੇ ਸਬਸਟ੍ਰਿੰਗ ਪਬਲਿਕ ਸਕੂਲ ਬੱਚਿਆਂ ਦੇ ਅੱਛੀ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ ਤੇ ਉਹਨਾਂ ਨੂੰ ਅੱਗੇ ਦੇਸ਼ ਵਾਸਤੇ ਗ੍ਰੋਅਨ ਕਰਨ ਲਈ ਮੇਰੇ ਚਾਚਾ ਜੀ ਲੇਟ ਸਕਵਡ ਲੀਡਰ ਨਿਰਮਲਜੀਤ ਸਿੰਘ ਦਿਹੋਤ ਉਹਨਾਂ ਨੇ ਹੈਲੀਕਾਪਟਰ ਪਾਇਲਟ ਸੀ ਜਿਹੜੇ ਸੁਨਾਮੀ ਵਿੱਚ 2004 ਦੇ ਵਿੱਚ ਪੂਰੀ ਫੈਮਿਲੀ ਅਸੀਂ ਉਹਨਾਂ ਨੂੰ ਦੇਸ਼ ਦੇ ਨਾਮ ਸਮਰਪਿਤ ਹੋਏ ਨੇ ਉਹ ਤੇ ਚਾਚਾ ਚਾਚੀ ਤੇ ਉਹਨਾਂ ਦੇ ਦੋ ਬੱਚੇ 2004 ਵਿੱਚ ਐਂਡ ਉਸ ਤੋਂ ਬਾਅਦ ਮੈਂ ਅੱਗੇ ਰਫੋਸ ਆਇਆ ਮੈਂ ਜੈਗੂਅਰ ਪਾਇਲਟ ਆਇਆ ਹਾਂ origianally ਤੇ ਉਸ ਤੋਂ ਬਾਅਦ ਮੈਂ ਕੁਝ ਸਪੈਸ਼ਲ ਸਿਸਟਮਸ ਦੇ ਉੱਤੇ ਕੁਆਲੀਫਾਈਡ ਹਾਂ ਜਿਨ੍ਹਾਂ ਦੀ ਅਸੀਂ ਇਸ ਰੀਸੈਂਟ ਐਕਟੀਵਿਟੀਜ਼ ਦੇ ਵਿੱਚ ਬਹੁਤ ਜ਼ਿਆਦਾ ਆਪਰੇਸ਼ਨਲ ਕੰਮ ਕਰਕੇ ਯੂਜ਼ੇਜ ਹੋਇਆ ਜਿਸ ਕਰਕੇ ਅੱਜ ਕਿਹੜੇ ਕਿਹੜੇ ਸਨ ਐਡ ਦੇ ਵਿੱਚ ਤੁਹਾਡੀ ਪੋਸਟਿੰਗ ਹੋਈ ਸੀ ਜੀ ਜੀ ਮੈਂ 2011 ਚ ਟ੍ਰੇਨਿੰਗ ਵਾਸਤੇ ਚਲਾ ਗਿਆ ਸੀ 1 ਜਨਵਰੀ 2011 ਚ 8 ਸਾਲ ਦੀ ਟ੍ਰੇਨਿੰਗ ਤੋਂ ਬਾਅਦ ਮੈਂ ਜੂਨ 30th ਜੂਨ 2012 ਚ ਕਮਿਸ਼ਨ ਹੋਇਆ ਸੀਗਾ ਐਸ ਫਲਾਈਂਗ ਆਫਸਰ ਉਸ ਤੋਂ ਬਾਅਦ ਮੈਂ 13 ਸਾਲ ਦੀ ਸਰਵਿਸ ਨੂੰ ਕੰਪਲੀਟ ਕਰ ਲਈ ਤੇ ਮੈਂ ਬਿੰਗ ਕਮਾਂਡਰ ਸਰ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਵੀ ਕਿ ਤੁਹਾਡੀ ਮਦਦ ਕਰਾਂਗੀ ਸਾਡੀ ਚਾਰ ਪੀੜੀਆਂ ਜਿਹੜੀਆਂ ਹੈਗੀਆਂ ਇਸ ਲਾਈਨ ਦੇ ਵਿੱਚ ਤੇ ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਪਾਰਸ ਸਰਕਾਰ ਵੱਲੋਂ ਗਲੈਂਟਰੀ ਵਾਰਡ ਦਿੱਤਾ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਗਲੈਂਟਰੀ ਵਾਰਡ ਲੈ ਕੇ ਆਏ ਹੋ ਜੀ ਇਹ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਫੀਲਿੰਗ ਹੈ ਇਸ ਤੋਂ ਤਾਂ ਕੋਈ ਸ਼ੱਕ ਨਹੀਂ ਹੈਗਾ ਦੇਸ਼ ਦੇ ਸਰ ਸਰਵੋਤਮ ਸਾਡੇ ਜਿਹੜੇ ਕਮਾਂਡਰ ਨੇ ਰਾਸ਼ਟਰਪਤੀ ਹੁੰਦੇ ਨੇ ਡਿਫੈਂਸ ਸਰਵਿਸਿਜ਼ ਦੇ ਜੇ ਉਹ ਤੁਹਾਡੀ ਕਿਸੇ ਐਕਟ ਨੂੰ ਰੈਕਗਨਾਈਜ਼ ਕਰਦੇ ਨੇ ਤੇ ਇਹ ਮੇਰੇ ਇੰਡੀਵਿਜੂਅਲੀ ਵਾਸਤੇ ਮੇਰੀ ਫੈਮਿਲੀ ਵਾਸਤੇ ਮੇਰੇ ਪੇਰੈਂਟਸ ਆਮ ਸ਼ੋਰ ਬਹੁਤ ਪ੍ਰਾਊਡ ਹੋਏ ਹੈ ਇਸ ਤੋਂ ਤੇ ਮੈਂ ਇੰਡੀਵਿਜੂਅਲੀ ਇਹ ਹੀ ਕਹਿ ਸਕਦਾ ਕਿ ਮੈਂ ਬਹੁਤ ਵੱਡੀ ਇੱਕ ਮੇਰੀ ਲਾਈਫ ਦੀ ਅਚੀਵਮੈਂਟ ਹੈ ਮੈਂ ਚਾਹਾਂਗਾ ਕਿ ਮੈਂ ਇਸ ਨੂੰ ਅੱਗੇ ਹੀ ਕੰਟੀਨਿਊ ਕਰਦਾ ਰਹਾ ਹਾਂ ਹੋਰ ਜੋ ਵੀ ਮੈਂ ਆਪਣੇ ਵੱਲੋਂ ਸੋਸਾਇਟੀ ਲਈ ਆਪਣੇ ਏਰੀਆ ਲਈ ਆਪਣੀ ਸਟੇਟ ਲਈ ਤੇ ਸਭ ਤੋਂ ਉੱਪਰ ਆਪਣੇ ਦੇਸ਼ ਲਈ ਅ ਜੋ ਵੀ ਮੈਂ ਇਸ ਤੋਂ ਅੱਗੇ ਹੋਰ ਕਰ ਪਾਵਾਂਗਾ ਇਹ ਮੈਨੂੰ ਹੋਰ ਜ਼ਿਆਦਾ ਮੋਟੀਵੇਟ ਕਰਦਾ ਹੈ ਕਿ ਜਿੱਥੇ ਮੈਂ 5-6 ਦਿਨ ਬਿਨਾਂ ਸੁੱਤੇ ਕੁਝ ਮਿਸ਼ਨ ਕੀਤੇ ਨੇ ਮੈਨੂੰ ਉੱਪਰ ਵਾਲਾ ਇੰਨੀ ਤਾਕਤ ਦੇਵੇ ਵੀ ਮੈਂ ਇਸ ਚੀਜ਼ ਨੂੰ ਹੋਰ 4-5 ਗੁਣਾ ਅੱਗੇ ਵਧਾ ਸਕਾਂ ਜਿਹੜਾ ਕੈਲੰਡਰੀ ਪਾਰਟ ਮਿਲਿਆ ਤੁਸੀਂ ਇਹਦਾ ਸਿਹਰਾ ਕਿਨੂੰ ਮੰਨਣਾ ਚਾਹ ਰਹੇ ਹੋ ਤੁਸੀਂ ਕੀ ਚਾਹੁੰਦੇ ਵੀ ਕੀ ਕੀਦੇ ਅਸ਼ੀਰਵਾਦ ਤੁਹਾਨੂੰ ਮਿਲਿਆ ਜੀ ਜੀ ਇਹ ਤਾਂ ਬਹੁਤ ਹੀ ਆਸਾਨ ਸਵਾਲ ਹੈ ਇਹਦਾ ਸਾਰ ਸਿੰਪਲ ਜਵਾਬ ਹੈ ਵੀ ਮੇਰੇ ਪੇਰੈਂਟਸ ਜਿਨ੍ਹਾਂ ਨੇ ਮੈਨੂੰ ਐਸੀ ਅੱਛੀ ਅਬਰਿੰਗਿੰਗ ਦਿੱਤੀ ਜੋ ਮੈਂ ਇਨਾ ਲਾਇਕ ਹੋ ਸਕਿਆ ਜਦੋਂ ਜ਼ਰੂਰਤ ਸੀਗੀ ਉਹਨਾਂ ਨੇ ਮੈਨੂੰ ਉਹ ਬਿਲੀਫ ਸਿਸਟਮ ਮੇਰੇ ਅੰਦਰ ਤਿਆਰ ਕੀਤੇ ਐਜ਼ ਅ ਚਾਈਲਡ ਤੇ ਮੇਰੀ ਅੱਗੇ ਜਿਹੜੀ ਮੇਰੀ ਕਹ ਲਓ ਮੇਰਾ ਪਰਵਰਿਸ਼ ਜੋ ਹੋਈ ਹੈ ਉਹ ਸਾਰੇ ਦਾ ਸਾਰਾ ਸ਼ਰੇ ਇਹਨਾਂ ਨੂੰ ਹੀ ਜਾਂਦਾ ਜੋ ਮੈਂ ਮੁਸੀਬਤ ਦੇ ਵੇਲੇ ਪਿੱਛੇ ਨਹੀਂ ਹਟਿਆ ਸਕੂਲਿੰਗ ਕਿੱਥੋਂ ਸੀ ਤੁਸੀਂ ਕਿੱਥੋਂ ਤੋਂ ਪਹਿਲਾਂ ਪੜ੍ਹਨਾ ਸੀ ਪਤਾ ਨਹੀਂ ਜੀ ਮੈਂ ਬਹੁਤ ਸਾਰੇ ਡਿਫਰੈਂਟ ਸਕੂਲਸ 'ਚ ਸਟੱਡੀ ਕੀਤੀ ਹੈ ਕਿਉਂਕਿ ਮੇਰੇ ਫਾਦਰ ਵੀ 에ਅਰਫੋਰਸ 'ਚ ਰਹੇ ਨੇ ਮੈਜੋਰਿਟੀ ਮੈਂ ਕੇਂਦਰੀ ਵਿਦਿਆਲਿਆ ਵਿੱਚ ਪੜਿਆ 11 12th ਸਟੈਂਡਰਡ ਜਿਹੜੀ ਹੈ ਮੇਰੀ ਮੈਂ ਪਟਿਆਲਾ ਦੇ ਵਿੱਚੋਂ ਆਪਣੀ ਮੁਦਮ ਕੀਤੀ ਹੈ ਸਕਾਲਰ ਫੀਲਡਸ ਪਬਲਿਕ ਸਕੂਲ ਐਂਡ ਓਵਰਆਲ ਆਈ ਹੈਵ ਸਟੱਡੀਡ ਇਨ 10 ਡਿਫਰੈਂਟ ਸਕੂਲ ਸੋ ਕਾਫੀ ਸਾਰੇ ਸਕੂਲਸ ਨਾਲ ਪੜਿਆ ਸੋ ਕਮੈਂਟ ਮੈਸੇਜ ਦੇਣਾ ਚਾਹੁੰਗੇ ਜਦ ਬਲੈਕਆਊਟ ਹੋਏ ਸੀ ਸਾਡਾ ਪੁਲਿਸ ਪ੍ਰਸ਼ਾਸਨ ਦੀ ਲੋਕਾਂ 'ਕਿਉਂ ਮਿਲਤਾ ਕਰ ਰਹੇ ਸੀ ਕਿ ਕਿ ਦੁਕਾਨਾਂ ਬੰਦ ਕਰ ਦਿਓ ਲੈਟਾ ਬੰਦ ਕਰ ਦਿਓ ਪਰ ਲੋਕੀ ਇਹਨੂੰ ਮਜ਼ਾਕ ਸਮਝਦੇ ਸੀ ਉਹਨਾਂ ਨੂੰ ਕੀ ਮੈਸੇਜ ਦੇਣਾ ਜੀ ਇਸ ਦੇ ਵਿੱਚ ਬਹੁਤ ਇੰਪੋਰਟੈਂਟ ਚੀਜ਼ ਇਹ ਹੈ ਲੋਕਾਂ ਨੂੰ ਸਮਝਣ ਵਾਸਤੇ ਕਿ ਆਪਰੇਸ਼ਨਸ ਹਜੇ ਵੀ ਸੀਜ਼ ਹੋਏ ਨੇ ਇਹ ਫਿਰਕਾ ਦੇ ਵੀ ਸਟਾਰਟ ਹੋ ਸਕਦੇ ਨੇ ਇਹ ਸਾਰਿਆਂ ਨੂੰ ਪਤਾ ਹੈ ਕਿਉਂਕਿ ਸਿਚੁਏਸ਼ਨ ਐਸੀ ਹੈ 글로ਬਲੀ ਤੁਹਾਨੂੰ ਵੀ ਪਤਾ ਹੈ ਕਈ ਕੰਟਰੀਜ਼ ਦੀ ਆਪਸ ਵਿੱਚ ਪ੍ਰੋਬਲਮਸ ਚੱਲ ਰਹੀਆਂ ਨੇ ਅਸੀਂ ਵੀ ਉਸੇ ਸਟੈਂਸ ਤੇ ਹਾਂ ਲੋਕਾਂ ਨੂੰ ਇਸ ਦੇ ਵਿੱਚ ਬਹੁਤ ਜ਼ਿਆਦਾ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਜਦੋਂ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਕੋਈ ਇਨਸਟਰਕਸ਼ਨਸ ਪਾਸ ਕਰਦੀ ਹੈ ਕੋਈ ਡਮੀ ਮੌਕ ਡ੍ਰਿਲਸ ਦੀ ਪ੍ਰੈਕਟਿਸ ਕੀਤੀ ਜਾਂਦੀ ਹੈ ਲੋਕਾਂ ਨੂੰ ਇਹਦੇ ਵਿੱਚ ਬਿਨਾਂ ਕਿਸੇ ਡਾਊਟ ਦੇ ਫੁੱਲ ਸਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਲੋਕਾਂ ਵਾਸਤੇ ਹੀ ਇਹ ਚੀਜ਼ ਕੀਤੀ ਜਾ ਰਹੀ ਹੈ ਤੇ ਜਦੋਂ ਲੋਕ ਹੀ ਐਡਮਿਨਿਸਟ੍ਰੇਸ਼ਨ ਦਾ ਸਪੋਰਟ ਨਹੀਂ ਕਰਨਗੇ ਤੇ ਉਹਨਾਂ ਦਾ ਹੀ ਨੁਕਸਾਨ ਇਸ ਚੀਜ਼ ਤੋਂ ਹੋ ਸਕਦਾ ਜੇ ਉਹਨੂੰ ਨਾ ਫਾਲੋ ਕਰੇ ਸਰ ਯੰਗੂ ਮਾਰੀ ਚ ਐਕਟੀਵਿਟੀ ਅਚੀਵਮੈਂਟ ਤੇ ਯੰਗਸਟਰਸ ਨੂੰ ਕੀ ਸੰਦੇਸ਼ ਜਿਹੜੇ ਕਿ ਆਲਰੇਡੀ ਨਸ਼ੇ ਵਾਲੀਆਂ ਹੋਰ ਦੂਸਰੇ ਪਾਸੇ ਚ ਗਏ ਹੋਏ ਜੀ ਸਹੀ ਤੇ ਗਲਤ ਹਰ ਇਨਸਾਨ ਨੂੰ ਉਹਦੀ ਪਰਖ ਹੁੰਦੀ ਹੈ ਸਾਰੇ ਇਨਸਾਨਾਂ ਦੀ ਇੱਕ ਬੇਸਿਕ ਸੋਚ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਕਰਨ ਦੀ ਉਹਨੂੰ ਇਹ ਕਾਬਲੀਅਤ ਦਿੰਦੀ ਹੈ ਜਦੋਂ ਅਸੀਂ ਯੂਥ ਵੱਲ ਦੇਖਦੇ ਹਾਂ ਯੂਥ ਜਿਹੜਾ ਕੋਈ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਨਹੀਂ ਕਰ ਪਾਰਿਆ ਦੂਸਰੇ ਯੰਗਸਟਰਸ ਜਿਹੜੇ ਵੀ ਦੂਸਰੇ ਉਹਦੇ ਸਾਥੀ ਗਣ ਨੇ ਉਹਨਾਂ ਨੂੰ ਚਾਹੀਦਾ ਉਸ ਨੂੰ ਇਸ ਵਾਸਤੇ ਸਹੀ ਗਾਈਡ ਕਰੇ ਜੇ ਕੋਈ ਨਸ਼ੇ ਵਿੱਚ ਪਿਆ ਹੋਇਆ ਉਹਦੀ ਦੋਸਤਾਂ ਦੀ ਉਹਦੇ ਨਾਲ ਦੇ ਪੀਅਰ ਗਰੁੱਪ ਅਸੀਂ ਜਿਹਨੂੰ ਕਹਿੰਦੇ ਆ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਉਹਨੂੰ ਭਟਕੇ ਹੋਏ ਰਾਹ ਤੋਂ ਵਾਪਸ ਲੈ ਕੇ ਆਉਂਦੀ ਤੇ ਇਹਦੇ ਵਿੱਚ ਦੋਸਤਾਂ ਦੀ ਫੈਮਿਲੀ ਦੀ ਤੇ ਜਿਹੜਾ ਵੀ ਤੁਹਾਡਾ ক্লোਜ਼ ਸਰਕਲ ਹੈ ਉਹਦੀ ਬਹੁਤ ਜ਼ਰੂਰਤ ਹੈ ਅਹ ਥੈਂਕ ਯੂ ਫਿਰ ਇਹ ਛੋਟੇ ਅੱਲਾਹ ਤੁਹਾਨੂੰ ਜੀ ਜਦੋਂ ਇਹ 4 ਦਿਨ ਲੜਾਈ ਲੱਗੀ ਹੈ ਜੀ ਉਹਨਾਂ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਜੀ ਜੀ ਇਹ ਇਹ ਮੌਕਾ ਤਾਂ ਫਿਰ ਅੱਗੇ ਵੀ ਕਦੇ ਵੀ ਆ ਸਕਦਾ ਹੈ ਤੁਹਾਨੂੰ ਪਤਾ ਹੈ ਅਹ ਇਸ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ ਤੇ ਅੱਗੇ ਵੀ ਐਵੇਂ ਹੀ ਕੰਮ ਕਰਦੇ ਰਹੇ ਠੀਕ ਹੈ